ਅੱਜ ਦਾ ਪੰਜਾਬ ਬੰਦ ਕੌਣ ਕਰੇਗਾ?
ਅਸੀਂ ਕਰਾਂਗੇ।
ਅੱਜ ਦਾ ਪੰਜਾਬ ਬੰਦ ਕੌਣ ਕਰੇਗਾ?
ਅਸੀਂ ਕਰਾਂਗੇ।
ਕੇਂਦਰ ਦੀ ਜ਼ਾਲਮ ਤੇ ਕਾਤਲ ਮੋਦੀ ਹਕੂਮਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨੂੰ ਕੁਚਲਣ, ਦਬਾਉਣ ਕੁਚਲਣ ਵਾਲੀ ਮੋਦੀ ਹਕੂਮਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਅੱਜ ਦਾ ਪੰਜਾਬ ਬੰਦ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀਆਂ 13 ਹੱਕੀ ਮੰਗਾਂ ਪ੍ਰਵਾਨ ਕਰੋ!
ਪ੍ਰਵਾਨ ਕਰੋ, ਪ੍ਰਵਾਨ ਕਰੋ।
ਕਿਸਾਨਾਂ ਦੀਆਂ 13 ਹੱਕੀ ਮੰਗਾਂ ਪ੍ਰਵਾਨ ਕਰੋ!
ਪ੍ਰਵਾਨ ਕਰੋ, ਪ੍ਰਵਾਨ ਕਰੋ।
13 ਹੱਕੀ ਮੰਗਾਂ ਮੰਨਣ ਲਈ ਗੱਲਬਾਤ ਦੇ ਮੇਜ਼ ਤੇ ਆਓ!
ਮੇਜ਼ ਤੇ ਆਓ, ਮੇਜ਼ ਤੇ ਆਓ।
13 ਹੱਕੀ ਮੰਗਾਂ ਮੰਨਣ ਲਈ ਗੱਲਬਾਤ ਦੇ ਮੇਜ਼ ਤੇ ਆਓ!
ਮੇਜ਼ ਤੇ ਆਓ, ਮੇਜ਼ ਤੇ ਆਓ।
ਗੱਲਬਾਤ ਤੁਹਾਨੂੰ ਕਰਨੀ ਹੋਗੀ।
ਕਰਨੀ ਹੋਗੀ, ਕਰਨੀ ਹੋਗੀ।
ਨਹੀਂ ਤਾਂ ਕਰਨੀ ਭਰਨੀ ਹੋਗੀ। ਇਹ ਗੱਲਬਾਤ ਤੁਹਾਨੂੰ ਕਰਨੀ ਹੋਗੀ।
ਨਹੀਂ ਤਾਂ ਕਰਨੀ ਭਰਨੀ ਹੋਗੀ।
ਗੱਲਬਾਤ ਤੁਹਾਨੂੰ ਕਰਨੀ ਹੋਗੀ।
ਨਹੀਂ ਤਾਂ ਕਰਨੀ ਭਰਨੀ ਹੋਗੀ।
ਗੱਲਬਾਤ ਤੁਹਾਨੂੰ ਕਰਨੀ ਹੋਗੀ।
ਨਹੀਂ ਤਾਂ ਕਰਨੀ ਹੋਗੀ।
ਮੋਰਚੇ ਦੀ ਹੱਕ ਸੱਚ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਇੱਥੇ ਪਹੁੰਚੇ ਹਾਂ। ਉਚੇਚੇ ਤੌਰ ਤੇ ਬਹੁਤ ਤੁਹਾਡਾ ਧੰਨਵਾਦ ਆ। ਬੰਦ ਇਹ ਆ ਵੀ ਜੋ ਦਿੱਲੀ ਮੋਰਚਾ 2 ਵਾਲਾ ਜਿਹੜੇ ਦੋਨੇ ਫੋਰਮ ਨੇ, ਉਹਨਾਂ ਦੇ ਸਾਂਝੇ ਫੋਰਮ ਦੇ ਸੱਦੇ ਦੇ ਉੱਤੇ ਅੱਜ ਪੰਜਾਬ ਬੰਦ ਜਿਹੜਾ ਹੈਗਾ ਹੋ ਰਿਹਾ ਹੈਗਾ, ਜਿਹਦੇ ਵਿੱਚ ਸੜਕਾਂ, ਰੇਲਾਂ, ਬੱਸਾਂ, ਟਰੱਕ, ਤਮਾਮ ਕਾਰੋਬਾਰ, ਦੁਕਾਨਾਂ ਤੇ ਸਕੂਲ, ਕਾਲਜ, ਹੋਰ ਸਾਰੇ ਅਦਾਰੇ ਜਿਹੜੀ ਟੋਟਲ ਉਹ ਬੰਦ ਨੇ, ਮਤਲਬ 7 ਵਜੇ ਤੋਂ ਲੈ ਕੇ 4 ਵਜੇ ਤੱਕ। ਇੱਥੇ ਅਸੀਂ, ਸਾਡੇ ਯੋਧੇ ਜਿਹੜੇ ਸੀਗੇ ਉਹ 6:30 ਵਜੇ ਆ ਗਏ ਸੀਗੇ, 6:45 ਤਿਆਰੀ ਹੋ ਗਈ, ਪੂਰੇ 7 ਵਜੇ ਤੋਂ ਅਸੀਂ ਇੱਥੇ ਮਤਲਬ ਪੂਰਾ ਜਾਮ ਲਾਇਆ ਹੋਇਆ ਹੈਗਾ। ਔਰ ਇਸੇ ਤਰ੍ਹਾਂ ਹੀ ਮੁੱਲਾਂਪੁਰ ਜਿਹੜਾ ਹੈਗਾ ਰੇਲਵੇ ਪੁਲ ਦੇ ਥੱਲੇ ਉਹ ਜਿਹੜਾ ਹੈਗਾ ਰੇਲ ਰੋਕੋ ਜਾਮ, ਉਹ ਵੀ ਚੱਲ ਰਿਹਾ ਹੈਗਾ ਆਪਣੀ ਜਥੇਬੰਦੀ ਵੱਲੋਂ ਤੇ ਹੋਰ ਸਹਿਯੋਗੀ ਜਥੇਬੰਦੀਆਂ ਦੇ ਸਾਥ ਦੇ ਨਾਲ। ਸੋ ਇਹ ਪ੍ਰੋਗਰਾਮ।
ਇਹਦੇ ਵਿੱਚ ਜਿਹੜਾ ਅੱਜ ਬੰਦ ਦਾ ਕਾਰਨ ਆ, ਉਹ ਸਾਨੂੰ ਕਿਉਂ ਦੇਣਾ ਪਿਆ ਵਾ?
ਬੰਦ ਦਾ ਇਹ ਆ ਵੀ ਜੋ ਪਿਛਲੇ 10.5 ਮਹੀਨੇ ਤੋਂ ਲਗਾਤਾਰ ਸ਼ੰਭੂ, ਖਨੌਰੀ ਤੇ ਰਤਨਪੁਰ ਬਾਰਡਰਾਂ ਦੇ ਉੱਤੇ ਲੜਾਈ ਲੜ ਰਹੇ ਆ, ਉਹਦੇ ਉੱਤੇ ਜਿੰਨਾ ਜ਼ੁਲਮ ਤਸ਼ੱਦਦ ਹੋਇਆ, ਜਿਹਦੇ ਵਿੱਚ ਮਤਲਬ 31 ਜਾਨਾਂ ਅੱਜ ਤੱਕ ਜਾ ਚੁੱਕੀਆਂ ਨੇ, 483 ਯੋਧੇ ਫੱਟੜ ਹੋ ਚੁੱਕੇ ਨੇ, ਛੇਆਂ ਦੀਆਂ ਅੱਖਾਂ ਦੀ ਨਿਗਾਹ ਜਾ ਚੁੱਕੀ ਆ। ਔਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਸਤਿਕਾਰਯੋਗ ਕਿਸਾਨ ਆਗੂ ਨੇ ਜਾਨਬਾਜ਼, ਉਹਨਾਂ ਦਾ ਮਰਨ ਵਰਤ ਅੱਜ 35ਵੇਂ ਦਿਨ 'ਚ ਦਾਖਲ ਹੋ ਰਿਹਾ ਤੇ ਉਹ ਸਿਹਤ ਦੀ ਅੱਤ ਮਾੜੀ ਹਾਲਤ ਹੋ ਚੁੱਕੀ ਆ। ਇਸ ਪ੍ਰਸੰਗ 'ਚ ਅਸੀਂ ਇਹ ਲਾਇਆ ਵੀ ਨੰਬਰ 1, ਇਹ ਸਾਰਾ ਜ਼ੁਲਮ ਬੰਦ ਕੀਤਾ ਜਾਵੇ। ਦੂਜੀ ਗੱਲ ਆ ਵੀ ਜਿਹੜੀ 18 ਫਰਵਰੀ ਤੋਂ ਕੇਂਦਰ ਦੀ ਮੋਦੀ ਸਰਕਾਰ ਚੰਡੀਗੜ੍ਹ 'ਚ ਗੱਲਬਾਤ ਜਿਹਨੇ ਚਾਰ ਰਾਊਂਡ ਦੀ ਸਾਡੇ ਨਾਲ ਕੀਤੀ ਸੀ ਮੋਰਚੇ ਨਾਲ, ਉਦੋਂ ਭੱਜੀ ਆ, ਉਹ ਦੁਬਾਰਾ ਗੱਲਬਾਤ ਦੀ ਮੇਜ਼ ਤੇ ਆ ਕੇ ਜਿਹੜੀਆਂ ਪਹਿਲਾਂ ਮੰਗੀਆਂ ਮੰਨੀਆਂ ਤੇ ਜਿਹੜੀਆਂ ਐਸ ਮੋਰਚੇ 'ਚੋਂ ਹੱਕੀ ਉੱਭਰੀਆਂ ਨੇ, ਕੁੱਲ 13 ਮੰਗਾਂ ਜਿਹੜੀਆਂ ਉਹ ਪ੍ਰਵਾਨ ਕਰੇ, ਤਾਂ ਜੋ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਜ਼ਿੰਦਗੀ ਜਿਹੜੀ ਬਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਸਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਪ੍ਰਧਾਨ ਗੁਰਦਿਆਲ ਸਿੰਘ ਬੋਲ ਰਿਹਾ। ਮੰਨ ਲਓ ਅਸੀਂ ਜਿਹੜੀਆਂ ਸੇਵਾਵਾਂ ਆਉਂਦੀਆਂ ਨੇ ਐਮਰਜੈਂਸੀ, ਮੰਨ ਲਓ ਕੋਈ ਬਿਮਾਰ ਜਾਂ ਕੋਈ ਬਰਾਤ ਵਾਲਾ ਜਾਂ ਉਸ ਤਰ੍ਹਾਂ ਦੇ ਕੰਮ ਵਾਲਾ, ਉਹਨੂੰ ਅਸੀਂ ਲੰਘਾਈ ਜਾਂਦੇ, ਬਿਲਕੁਲ ਨਹੀਂ ਰੋਕਦੇ।
ਔਰ ਦੂਜੇ ਬੰਦਿਆਂ ਤੋਂ ਅਸੀਂ ਸਹਿਯੋਗ ਮੰਗਦੇ ਹਾਂ, ਠੀਕ ਹੈ ਕਿ ਨਹੀਂ, ਵੀ ਸਾਡਾ ਸਹਿਯੋਗ ਦਿਓ, ਕਿਉਂਕਿ ਸਾਡੇ ਨਾਲ ਧੱਕਾ ਬਹੁਤ ਜ਼ਿਆਦਾ ਹੋ ਰਿਹਾ। ਸਾਡੀ ਝੋਨੇ ਦੇ ਵਿੱਚ ਜਿੰਨੀ ਲੁੱਟ ਹੋਈ ਆ, 10 ਤੋਂ 20 ਗੱਟੂ 100 ਮਗਰ ਲੈ ਕੇ ਸਾਡਾ ਝੋਨਾ ਚੁੱਕਿਆ ਵਾ। ਔਰ ਜਿਹੜੇ ਸੈਂਟਰ ਦੇ ਮੰਤਰੀ ਸਾਡੇ ਪੰਜਾਬ ਚੋਂ ਬਣੇ ਹੋਏ ਆ, ਹਾਰੇ ਹੋਏ ਬਣਾਏ ਆ, ਜਿਵੇਂ ਫਰਜ਼ ਕਰੋ ਰਣਜੀਤ ਬਿੱਟੂ, ਤੇ ਉਹ ਇੱਕ ਵਾਰ ਵੀ ਉਹਨਾਂ ਨੇ ਬਿਆਨ ਨਹੀਂ ਦਿੱਤਾ ਵੀ ਇਹਨਾਂ ਨੂੰ ਸਹਿਲੇ ਛੋੜ ਦਿਓ ਜਾਂ ਇਸ ਤਰ੍ਹਾਂ ਕੋਈ ਚੱਕਣ ਦੀ ਖਾਤਰ ਸਾਡੀ ਕੋਈ ਮਦਦ ਵਾਲੀ ਗੱਲ ਨਹੀਂ ਕੀਤੀ। ਉਹਦੇ ਰੋਸ ਵਜੋਂ ਆ ਜਾਂ ਡੱਲੇਵਾਲ ਸਾਹਿਬ ਜਿਵੇਂ ਹੁਣ ਮੰਨੀਆਂ ਹੋਈਆਂ ਮੰਗਾਂ ਤਾਂ ਹੈ ਹੀ ਹੈ ਨਹੀਂ, ਮੰਨੀਆਂ ਹੋਈਆਂ ਮੰਗਾਂ ਤੋਂ ਮੁੱਕਰੀਆਂ ਹੋਈਆਂ ਦੋਹੇ ਸਰਕਾਰਾਂ। ਦੋਹੇ ਸਰਕਾਰਾਂ ਵੈਸੇ ਹੁੰਦੀਆਂ ਤਾਂ ਇਹ ਆ ਵੀ ਉਹ ਮੰਦਿਰ ਦੇ ਬਰਾਬਰ ਕਹਿ ਲਓ ਜਾਂ ਗੁਰਦੁਆਰੇ ਦੇ ਬਰਾਬਰ ਹੁੰਦੀਆਂ, ਪਰ ਇਹ ਜਿਹੜਾ ਗੁੰਡਾ ਰਾਜ ਆ, ਇਹਨਾਂ ਨੇ ਦੋਹੇ ਗੰਦ ਦੀਆਂ ਢੇਰੀਆਂ ਬਣਾ ਦਿੱਤੀਆਂ। ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਝ ਹੋਰ ਨਹੀਂ ਸੁਣ ਰਿਹਾ। ਉਲਟ ਸਮਾਂ ਤੇ ਮਰਨ ਵਰਤ ਤੋੜਨ ਨੂੰ ਉਹਨੂੰ ਤਾਂ ਮਜਬੂਰ ਕਰ ਰਹੇ ਆ, ਪਰ ਮੰਗਾਂ ਨਹੀਂ ਮੰਨ ਰਹੇ। ਸਾਡੀ ਮਜਬੂਰੀ ਆ, ਮਜਬੂਰੀ ਕਰਕੇ ਅਸੀਂ ਇੱਥੇ ਬੈਠੇ ਆ, ਉਹਦੇ ਕਰਕੇ ਅਸੀਂ ਰੋਸ ਪ੍ਰਗਟ ਕਰ ਰਹੇ ਆ। ਹੋਰ ਸਾਡਾ ਕੋਈ ਇੱਥੇ ਬੈਠਣ ਨੂੰ ਸ਼ੌਂਕ ਨਹੀਂ ਹੈਗਾ ਧੁੰਦ 'ਚ, ਮੀਂਹ ਦੇ ਵਿੱਚ। ਅਸੀਂ ਤਾਂ ਸਿਰਫ ਇੱਕ ਵੇਲੇ ਪੂਰੇ ਦੇ ਮਾਰੇ ਉਹਨੂੰ ਸਹਿਯੋਗ ਦੇ ਵਿੱਚ ਰੋਸ ਕਰ ਰਹੇ ਹਾਂ।